ਸਿੰਮੇ ਵੀਰ ਆਇਓ ਜੀ, ਨਿਊਡਲ ਖਾ ਲਓ ਜੀ। ਸਿੰਮਾ ਵੀਰ,
ਮਾਸੀ ਵਾੜੇ ਨੀ ਬਸ।
ਲਾ ਵੀਰ ਜੀ, ਬਹੁਤ ਬਹੁਤ ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਦੋਸਤੋ।
ਹਾਂਜੀ, ਤੇ ਅੱਜ ਦੇ ਦਿਨ ਦੀ ਤੇ ਅੱਜ ਦੇ ਵਲੌਗ ਦੀ ਸ਼ੁਰੂਆਤ ਅਨੰਦਪੁਰ ਸਾਹਿਬ ਦੀਆਂ ਸੜਕਾਂ ਤੋਂ ਹੋ ਗਈ ਆ।
ਸ੍ਰੀ ਅਨੰਦਪੁਰ ਸਾਹਿਬ। ਕਿੰਨਵਾਂ ਦਿਨ? ਕਿੰਨਵਾਂ ਦਿਨ?
ਦਿਨ ਆਪਣ ਹੋ ਗਿਆ ਨਾ ਪੰਜਵਾਂ ਛੇਵਾਂ ਦਿਨ, ਛੇ, ਹਾਂ ਛੇ ਦਿਨ ਹੋ ਗਏ।
ਛੇ ਤਰੀਕ ਨੂੰ ਆਏ, ਅੱਜ ਬਾਰਾਂ ਤਰੀਕ ਹੋ ਗਈ, ਛੇ ਦਿਨ ਹੋ ਗਏ। ਦਿਨ ਸੱਤਵਾਂ।
ਛੇਵਾਂ ਦਿਨ ਸ਼੍ਰੀ ਅਨੰਦਪੁਰ ਸਾਹਿਬ ਦੀਆਂ ਸੜਕਾਂ ਤੇ। ਆ ਦੇਖੋ ਬਾਬਿਆਂ ਦੇ ਘੋੜੇ,
ਜੰਗੀ ਯੋਧੇ।
ਜੰਗੀ ਯੋਧੇ, ਤੇ ਮੁੰਡੇ ਕਹਿੰਦੇ ਪ੍ਰਸ਼ਾਦਾ ਪਾਣੀ ਛਕਣ ਚੱਲੇ ਸੀ।
ਆ ਕੀ ਰੋੜਿਆ ਇਹ ਬਾਬਾ? ਇਹ ਬੁਲੰਦ ਹੋ ਗਿਆ ਇਹ ਕੁਲਚਿਆਂ ਨਾਲ।
ਲੈ, ਉਹ ਲੱਤਾਂ ਸੌਂ ਗਈਆਂ ਬੈਠੇ ਦੀਆਂ।
ਫੋਨ ਕੀਤਾ ਮੁੰਡਿਆਂ ਨੇ ਸਪੈਸ਼ਲ।
ਕੁਲਚਿਆਂ ਦੀ ਤੇ ਨੇਰੀ ਪਾਤੀ ਮੁੰਡਿਆਂ ਨੇ ਤੇ।
ਕਿੰਨੇ ਖਾਦੇ ਆ? ਤਿੰਨ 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 ਤਿੰਨ।
ਵਾਹ ਵਾਹ।
ਕਾਲ ਕਰਤਾ ਮੁੰਡਿਆਂ ਨੇ।
ਪਰ ਜਿਹੜੇ ਬੰਦੇ ਟਰਾਲੀ 'ਚ ਉਹ ਮਿਸ ਕਰਦੇ ਹੋਣੇ, ਸੌਰੀ ਗਾਇਸ, ਤੁਹਾਨੂੰ ਦੱਸਿਆ ਨਹੀਂ।
ਫੋਨ ਆਇਆ ਸੀ ਮੁੰਡੇ ਦਾ ਤੇ ਅਸੀਂ ਤਾਂ ਤੁਰਨ ਫਿਰਨ ਨਿਕਲੇ ਨੇ, ਉਹ ਆਂਦਾ ਬਾਬਾ ਜੀ ਆਪਣੇ ਲੰਗਰ ਚ ਕੁਲਚੇ ਆ ਜਾਓ।
ਬਾਬਾ ਜੀ ਸੌਰੀ, ਬਾਬਾ ਜੀ ਐ ਨਹੀਂ ਕਰਦੇ ਆਓ।
ਬਾਬਾ ਜੀ ਉਹ ਦੁਕਾਨ ਤੋਂ ਕੁਰਕੁਰੇ ਲੈਣੇ ਆ, ਬਾਬਾ ਜੀ ਫਨ ਫਲਿਪਸ ਖਾਣੇ ਆ।
ਐ ਦੀ ਕਹਿੰਦੀ ਜਾਣਾ
ਉਹ ਨਹੀਂ ਆ ਰਹੀ
ਐ ਦੇ ਪੈਂਡਾ ਯਾਦ ਨਾ ਪੈ ਜੂ।
ਲੈ, ਉਹ ਚੜਾਈ ਨੂੰ ਗਾੜੀ ਇੱਥੇ ਦੂਜਾ ਥੋੜਿਆ
ਉਹ ਐਸੀ ਚੜਾਈ ਪੈਣੀ ਉਹ ਸ਼ੇਰੇ। ਚੜਿਆ ਨਹੀਂ ਜਾਣਾ। ਉਹ ਨਹੀਂ, ਉਹ ਉਹ ਫਨ ਫਲਿਪਸ ਲੈਣੇ, ਨਾਲੇ ਚਾਹ ਪੀਣੀ ਮਾਤਾ ਕਹਿਣ ਡਈ।
ਉਹ ਮਾਤਾ ਫੇਰ ਆ ਜਾਂਦੇ ਉਤੋਂ ਦੀ।
ਨੋ ਨੋ ਲੱਤਾਂ ਟਰਾਲੇ 'ਚ ਜਾਣਾ
ਫੇਰ
ਗਾਇਸ ਵੀਰੇ, ਯੈਸ ਹੋਈ ਪਈ ਆ ਗਾਇਸ ਵੀਰੇ।
ਲੱਤਾਂ ਟੁੱਟੀਆਂ ਵਾ। ਗਾਇਸ ਵੀਰੇ ਵਧੀਆ ਸਾਰਾ ਕੁਝ।
ਲੈ
ਮੁਰਦਾ ਬੋਲੇ ਖੱਫਣ ਪਾੜੇ ਤਾਂ ਬੂਥੇ ਤੇ ਮਾਰਾਂ ਜੀ ਕਰਦਾ ਵੇਖ।
ਰੋ ਜਦੋਂ ਬਾਬਾ ਨਾਲ ਹੋਵੇ ਨਾ ਤੇ ਰਾਹ 'ਚ ਲੰਗਰ ਦੇ ਲੰਗਰ। ਆ ਗਈ ਟਿੱਕੀ, ਟਿੱਕੀ ਦੇ ਨਾਲ ਬਦਾਮਾਂ ਵਾਲੀ ਚਾਹ, ਉਹ ਸੌਰੀ ਬਦਾਮਾਂ ਵਾਲਾ ਦੁੱਧ।
ਹਾਂ ਕੀ ਉਹ ਦੁੱਧ ਬਾਬਿਆਂ ਦੇ ਦੁੱਧ ਆ।
ਅੱਜ ਬਾਬਾ ਪੂਰਾ ਨਾਲ ਆ। ਪਹਿਲਾਂ ਕੁਲਚੇ ਖਵਾ ਤੇ ਮੁੰਡਿਆਂ ਨੂੰ।
ਅਜੇ ਟਿੱਕੀ ਖਾਧੀ ਨਹੀਂ ਆਪ, ਕਿੱਦਾਂ ਖਾਵਾਂ ਮੈਨੂੰ ਸਮਝ ਹੀ ਨਹੀਂ ਲੱਗਣ ਦੀ।
ਹਾਂ ਚੁੰਮਚੇ ਨਾ ਕਹੋ ਵੀਰ ਜੀ। ਪਹਿਲਾਂ ਮੁੰਡਿਆਂ ਨੇ ਕੁਲਚੇ ਖਾਦੇ ਆ ਤੇ ਹੁਣ ਬਦਾਮ ਵਾਲਾ ਦੁੱਧ ਦੇ ਨਾਲ ਟਿੱਕੀਆਂ।
ਉਹ ਮੈਂ ਟਰਾਲੀ ਲੱਗੀ ਉੱਤੇ ਰੱਖ ਕੇ ਖਾ।
ਤੇ ਸਾਡੇ ਬੰਦੇ ਤਰਸੋ, ਵੇਖ ਵੇਖ ਕੇ ਤਰਸੋ। ਤੁਹਾਨੂੰ ਕਿਹਾ ਸੀ ਟਰਾਲੀ 'ਚ ਆ ਜਾਓ। ਵਾਹ ਐਂਬੂਲੈਂਸ, ਵਾਓ। ਖਲੋਗੇ ਜੋ।
ਬਾਬਾ ਮਾੜਾ ਜਿਹਾ ਸਿੰਮੇ ਦਾ ਨਾਮ ਬੋਲ ਦਿਓ। ਸਿੰਮਾ, ਇਹ ਸਿੰਮਾ ਵੀਰ ਆਇਆ ਨਹੀਂ ਲੁਕਾ।
ਸਿੰਮੇ ਵੀਰ ਆਇਓ ਜੀ, ਨਿਊਡਲ ਖਾ ਲਓ ਜੀ। ਸਿੰਮਾ ਵੀਰ, ਸਿੰਮੇ ਵੀਰ ਜੀ ਆਇਓ, ਵੀਰਾਂ ਨੂੰ ਸੇਵਾ ਦਾ ਮੌਕਾ ਦਿਓ ਜੀ। ਸਾਡੇ ਸਿੰਮਾ ਵੀਰ ਜੀ, ਵੀਰ ਵੀਰ ਜੀ ਕਰੇਟ ਵਿੱਚ ਸੁੱਟੋ ਜੀ, ਖਿਲਾਰਾ ਨਾ ਪਾਓ।
ਕੀ ਕਹਿਣਾ ਚਾਹੋਗੇ?
ਮੇਰਾ ਵੀਰ ਗੱਡੀ ਰਾਹ ਦੇ ਖਿਲਾ ਦਿਓ।
ਸੇਵਾ ਅੱਜ ਬਾਬੇ ਨੇ ਥੋੜੇ ਪਾਏ, ਮੈਂ ਬਾਬਾ ਇੱਕ ਹੋਰ ਆ ਗਏ।
ਗਰਮਾ ਗਰਮ ਨਿਊਡਲ ਜਿਹੜੇ ਜੀ।
ਲਓ ਜੀ, ਆ ਗਏ ਪ੍ਰਸ਼ਾਦਾ ਪਾਣੀ ਛਕ ਕੇ ਟਰਾਲੀ ਲਾਗੇ।
ਮੈਂ ਗਿਆ
ਤੇ ਅਸੀਂ ਇੱਕ ਬੰਦੇ ਆਪਣੇ ਤੇ ਤਰਸ ਖਾ ਲਿਆ, ਫਿਰ ਉਹਦੇ ਲਈ ਟਿੱਕੀਆਂ ਹੀ ਲੈ ਆਏ ਆ। ਗਗਨ ਉਹ ਫਾੜ ਲੈ,
ਉਹ ਸਾਲਿਆ ਸਹੁੰ ਵਾਲੀ ਗੱਲ, ਤੇਰੇ ਕਰਕੇ ਚੇਚਾ ਲਿਆ ਜੇ।
ਸਪੈਸ਼ਲ ਤੇਰੇ ਲਈ ਲਿਆਂਦੀਆਂ ਵਾ।
ਲੈ ਵੇਲਾ, ਯਕੀਨ ਨੀ ਹੈਗਾ ਇਹਨੂੰ ਭਰਾਵਾਂ ਦੇ। ਉਹ ਲੈ
ਵੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਵੀਰ ਜੋਣਾ ਵਾਲੇ ਤੇ ਨਰੰਗਾਂ ਵਾਲੇ ਰਲ ਕੇ ਜਿਹੜਾ ਕਿ ਸਰਦਾਈ ਦਾ ਲੰਗਰ ਚਲਾਉਣ ਲੱਗੇ ਆਨੰਦਪੁਰ ਸਾਹਿਬ।
ਲਾਉਣ ਡਿਆ ਮੁੰਡੇ ਰਗੜੇ ਪੂਰੇ।
ਮੁੰਡੇ ਪੂਰੇ ਜੋਸ਼ ਚ ਆ, ਵੇਖ ਰਗੜਾ ਚੱਲਦਾ ਪੂਰਾ।
ਆ ਵੀਰ ਆ ਯੌਲਾਂ ਵਾਲੇ, ਮੇਰੀ ਟਰਾਲੀ ਆ, ਲਾਉਣ ਲੱਗੇ ਰਗੜਾ ਅੱਜ, ਫਿਰ ਲਾਉਣ ਲੱਗੇ ਲੰਗਰ।
ਇੱਕ ਵੀਰਾਂ ਦਾ ਟਰਾਲਾ ਮਗਰ ਵੀ ਆ।
ਉਹ ਵੀਰਾਂ ਦਾ ਟਰੈਕਟਰ ਆ। ਇਧਰ ਆਪਣੇ ਪਿੰਡ ਵਾਲੇ ਵੀਰ ਆਏ ਸੀ, ਬੈਠੇ ਡੈ ਵੇਖਣ ਵਲੌਗ।
ਰਗੜੇ ਲੱਗਣ ਦੇ ਆ, ਡਟੇ ਪਏ ਸਿੰਘ। ਈ ਕੀ ਕਹਿਣਾ ਚਾਹੋਗੇ ਗੋਪੀ ਵੀਰ?
ਕਹਿਣਾ ਕੀ ਵੀਰ ਜੀ, ਬਾਹਾਂ ਇੱਧਰ ਵੇਖੋ, ਫੁੱਲੀਆਂ ਪਈਆਂ, ਫੁੱਲੀਆਂ ਪਈਆਂ।
ਡੋਲੇ ਬਣ ਗਏ, ਰਗੜੇ ਲੱਗਣ ਦੇ ਆ।
ਬਾਕੀ ਇੱਧਰ ਮਸਲਸ ਵਿਖਾ ਦਿਓ ਗੋਪੀ ਵੀਰ ਦੇ।
ਓ ਗੋਪੀ ਵੀਰ, ਇਹ ਕਿਹੜੇ ਡੋਲਾ ਦਿਖਾ ਦੇ, ਫੜਾ ਦੇ ਇੱਕ ਵਾਰੀ। ਓ ਕਹਿੰਦੇ ਕੌਣ ਆ ਗਿਆ?
ਪੂਰਾ ਕੋ ਨਹੀਂ ਖਾਦਾ ਸਵੇਰ ਦਾ,
ਕਹਿੰਦੇ ਨਰੰਗਾਬਾਦ ਦਾ ਕਿੰਗ ਆ ਗਿਆ।
ਜਾਂ ਉਹ ਕੁਲਚੇ ਖਾ ਗਏ ਤੇ ਜਾਂ ਟਿੱਕੀਆਂ ਖਾ ਲਈਆਂ ਤੇ ਦੁੱਧ ਪੀ ਲਿਆ ਬਦਾਮਾਂ ਦਾ।
ਉੱਥੇ ਵੇੜ ਪੈ ਗਿਆ ਹੋਣਾ ਨਰੰਗਾਬਾਦ ਹੁਣ।
ਉਹ ਨਹੀਂ ਖਾਦਾ ਪੂਰਾ ਸਵੇਰ ਦਾ।
ਕੀ ਕਰ ਸਕਦੇ ਹੁਣ, ਮੇਲਾ ਦੇ ਸਾਲ ਬਾਅਦ ਆਉਣਾ।
ਦੁਬਾਰੇ ਆਉਂਦੇ ਇਦਾਂ ਇਦਾਂ ਹੀ ਦੁਬਾਰੇ ਆ।
ਸਹੀ ਗੱਲ ਹੈ, ਇੱਥੇ ਵੀ ਜ਼ਰੂਰੀ ਆ।
ਪਿੰਡ ਦੇ ਪਿੰਡ ਦੇ ਤਿੰਨ ਸੌ ਪੈਂਹਠ ਦੇ ਰਹਿਣਾ, ਮੇਲਾ ਦੇ ਸਾਲ ਬਾਅਦ ਆਉਣਾ।
ਸਹੀ ਗੱਲ ਹੈ, ਇੱਥੇ ਹਾਜ਼ਰੀਆਂ ਭਰਨੀਆਂ ਜ਼ਰੂਰੀ ਆ।
ਸਤਨਾਮ ਇਹਦੇ ਸ਼ੇਰੇ ਵੀਰ ਹੋਣਾ ਨਿਰੀਆਂ ਲਾਚੀਆਂ ਰਗੜਨੀਆਂ, ਕੀ ਚੱਕਰ ਆ? ਸਮੈਲ ਵਾਸਤੇ। ਓ ਵਾਓ, ਗੋਪੀ ਵੀਰ ਹੁਣੀ ਵੀ ਸਾਡੇ ਡਏ ਆ ਜਿਹੜੇ ਵੀ।
ਉਹ ਵੀ ਸਾਡਾ ਵੀਰ, ਉਹ ਵੀ ਸਾਡਾ ਵੀਰ ਅਰਬ ਚ ਜਾਣ ਦਾ ਕਰਕੇ ਖੁਸ਼ੀ ਖੁਸ਼ੀ ਚ ਟਰੈਕਟਰ ਬਾਹਰ ਲਾ ਗਿਆ, ਚੇਤਾ ਭੁੱਲ ਗਿਆ ਅੰਦਰ ਕਰਨ ਦਾ।
ਹਾਂਜੀ ਵੀਰ ਜੀ, ਦੱਸੋ ਤੁਸੀਂ
ਹਾਂਜੀ ਵੀਰ ਜੀ, ਕੀ ਕਹਿਣਾ ਚਾਹੋਗੇ ਵੀਰ ਜੀ?
ਕੀ ਕਹਿਣਾ ਚਾਹੋਗੇ ਵੀਰ ਜੀ?
ਵੀਰ ਜੀ, ਸੇਵਾ ਕਰਨੀ ਚਾਹੀਦੀ ਸਾਰਿਆਂ ਨੂੰ। ਸਹੀ ਗੱਲ ਹੈ, ਨੇ ਵਧੀਆ ਕੀਤੀ ਵੀਰ ਨੇ ਗੱਲ, ਸੇਵਾ ਕਰਨੀ ਚਾਹੀਦੀ ਸਾਰਿਆਂ ਨੂੰ।
ਸੇਵਾ ਕਰੋ ਵੀਰ, ਤਗੜੇ ਹੋ ਕੇ।
ਵੀਰ ਉਹਨਾਂ ਦੇ ਸਹਿਯੋਗ ਦੇ ਨਾਲ ਲੰਗਰ ਲੱਗਾ ਵਾ।
ਲੰਗਰ ਲੱਗਣ ਲੱਗਾ।
ਬਹਿ ਜਾਓ, ਆਇਓ।
ਹਾਂਜੀ ਵੀਰ ਜੀ, ਕੋਈ ਸੰਗਤ ਨੂੰ ਆਪਣਾ।
ਕੋਈ ਸੰਗਤ ਨੂੰ ਕਹਿਣਾ ਚਾਹੋ?
ਕੋਈ ਨਹੀਂ, ਸੰਗਤ ਨੂੰ ਕਹਿਣਾ ਆਰਾਮ ਨਾਲ ਦਰਸ਼ਨ ਮੇਲੇ ਕਰੋ, ਆਪਦਾ ਨਸ਼ਾ ਪੱਤਾ ਛੱਡੋ, ਆਨੰਦ ਲਓ, ਹੁੱਲੜਬਾਜ਼ੀ ਤੋਂ ਪਰਹੇਜ਼ ਰੱਖੋ, ਰਗੜਾ ਪੀਓ, ਆਨੰਦ ਲਓ।
ਹੁੱਲੜਬਾਜੀ ਤੋਂ ਪਰਹੇਜ ਮੁੰਡਿਆਂ ਦਾ। ਦੇਖੋ ਲੰਗਰ ਲਾਤਾ, ਨੰਦ ਨੰਦ ਮੁੰਡੇ ਨੰਦ ਚ ਆ। ਪਿੰਡ ਕਹਿੰਦੇ ਆ ਵੀ ਮੁੰਡਿਆਂ ਨੂੰ ਹੁੱਲੜਬਾਜੀ ਕਰਦੇ ਮੁੰਡੇ ਜਾ ਕੇ ਆਨੰਦਪੁਰ ਸਾਹਿਬ। ਆ ਵੇਖ ਲੋ, ਆ ਹੁੱਲੜਬਾਜੀ ਡੇ ਕਰਨ ਮੁੰਡੇ, ਰਗੜੇ ਲਾਉਣ ਡਏ ਆ, ਲੰਗਰ ਲੱਗਣ ਡਏ ਆ। ਤੇ ਪਿੰਡ 'ਚ ਰੌਲਾ ਇਹੋ ਹੁੰਦਾ ਵਾ ਵੀ ਮੁੰਡੇ ਹੁੱਲੜਬਾਜੀ ਕਰਦੇ ਜਾ ਕੇ, ਉਹ ਮੁੰਡੇ ਡਏ ਆ।
ਉਹ ਮੁੰਡੇ ਕੁੜੀ ਆ ਪੰਜ ਹਜ਼ਾਰ ਰੁਪਏ ਰਸਤਾ ਲਿਆ ਕੇ ਤੇ ਡਹਿ ਲਾ।
ਆ ਪਿੰਡ 'ਚ ਜ਼ਿਆਦੀਆਂ ਇਹੋ ਗੱਲਾਂ ਹੁੰਦੀਆਂ ਵਾ, ਘਰਦਿਆਂ ਨੂੰ ਆ ਕੇ ਪੰਪ ਦੇਣਾ। ਆ ਇੱਕ ਦੋ ਤਿੰਨ ਤੇ ਚਾਰ, ਚਾਰ ਕੁੰਡੇ 'ਚ ਡੇ ਰਗੜੇ ਲੱਗਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਲ ਜਿਹੜੇ ਰਗੜੇ ਲੱਗਣ ਦੇ ਵੀਰ ਛਾਣੇ ਲਾਉਣ ਡਾ ਪਏ ਆ, ਹੋ ਗਏ ਸ਼ੁਰੂ, ਛਾਣੇ ਹੱਲ ਹੋ ਗਏ ਵੀਰ। ਹਾਂਜੀ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਵਾਬ ਨਹੀਂ ਦਿੰਨਾ। ਹਾਂਜੀ ਸਿੰਘੋ ਤਿਆਰ ਜੇ? ਤਿਆਰ ਬਰ ਤਿਆਰ ਫੌਜਾਂ। ਇੱਥੇ ਲੈ ਆਓ, ਇੱਥੇ ਲੈ ਆਓ।
ਉਹ ਸਿੱਧਾ ਲਿਆ ਇੱਚ, ਉਹ ਚ ਪਾ ਦੀ ਵੀਰ ਨੇ ਜਦੋਂ ਕੱਢਤੀ ਉਹ ਚ ਪਾ ਲੂ ਵੀਰ ਆਪਣੇ।
ਆਹੋ ਲਾਓ, ਟੱਪ ਚ ਲਾ ਲਓ ਛਾਣਾ, ਬਰਫ ਬਰਫ ਪਾ ਕੇ।
ਛਾਣਾ ਇੱਕ ਹੋਰ ਲਾਇਆ ਫੜ ਕੇ।
ਆਪਕੋ ਛਾਣਾ ਆਪਣੇ ਵਾਲਾ ਕਿੱਥੇ ਨੀਲਾ? ਸਿਮਰਨ ਨੇ ਲਿਆਈ ਫੜ ਕੇ।
ਲਓ ਵੀ ਇੱਧਰ ਤੇ ਰਗੜਾ ਲੱਗ ਗਿਆ ਵਾ, ਥੋੜਾ ਬਹੁਤਾ ਰਹਿ ਗਿਆ, ਖਿੱਚੀ ਆਉਂਦੇ ਮੁੰਡੇ ਕੰਮ। ਇੱਧਰ ਆਪਣੇ ਵੀਰ ਛਾਣਾ ਲਾਉਂਦੇ ਸਾਰੇ ਆ।
Please like and subscribe channel.
Like subscribe ਐ ਵੀਰ ਯੋ ਯੋ ਕਰਦਾ ਵੀਰ। ਆ ਗਾਇਸ ਛਾਣਾ ਲਾਉਂਦੇ ਵੀਰ ਹੁਣੀ। ਹਾਂਜੀ ਸੇਵਕ ਵੀਰ, ਖਿੱਚੀ ਆਉਂਦੇ ਕੰਮ ਨੂੰ?
ਹਾਂਜੀ ਵੀਰ ਜੀ, ਖਿੱਚਣਾ ਪੈਣ ਡਿਆ,
ਖਿੱਚਣਾ ਪੈਣ ਦਿਆ ਵਾ, ਸੰਗਤ ਆਈ ਜਾਂਦੀ ਆ। ਬਸ ਹੁਣ ਪੰਜ ਕੰਮ ਚਾਲੂ ਹੋਣ ਲੱਗਾ, ਪੰਜਾਂ ਮਿੰਟ ਤੱਕ ਕਰ ਦੇਣਾ ਲੰਗਰ ਚਾਲੂ।
ਕੰਮ ਚੱਲਣ ਨਹੀਂ ਲੱਗਾ, ਬਸ ਦਸਾਂ ਕੁ ਮਿੰਟਾਂ ਤੱਕ।
ਔਰ ਰੱਸੀ ਵਗੈਰਾ ਲਾਤੀ ਆ ਵੀਰਾਂ ਹੋਣਾ ਨੇ।
ਹੁੱਲੜਬਾਜੀ ਨਾ ਹੋਵੇ ਜਿਹੜੀ।
ਮੁੰਡੇ ਕਹਿ ਦਿੰਦੇ ਘਰ ਦੇ ਹਨਾ ਕਈ ਕਿ ਹੁੱਲੜਬਾਜੀ ਕਰਦੇ ਆ, ਪਰ ਨਹੀਂ, ਮੁੰਡੇ ਚੰਗੇ ਪਾਸੇ ਲੱਗੇ ਆ।
ਉਹ ਆਂਦੇ ਹੁੰਦੇ ਉਹ ਚੀਜ਼ਾਂ ਨਹੀਂ ਨਾ ਵੇਖਦੇ ਜਿਹੜੀਆਂ ਚੰਗੀਆਂ ਕਰਦੇ, ਮਾੜੀਆਂ ਹੀ ਵੇਖਦੇ ਹੁੰਦੇ ਆ ਕਿ ਨਹੀਂ?
ਹਾਂ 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 ਹਾਂ, ਕਿ ਪਤਾ ਲੱਗਦਾ ਰਵੇ ਕਿ ਅਸੀਂ ਕੀ ਕਰਨ ਦੇ ਆ ਘਰਦਿਆਂ ਨੂੰ।
ਹਨਾ, ਪਤਾ ਲੱਗੇ ਕੀ ਕਰਦੇ ਆ।
ਹਾਂਜੀ ਵੀਰ ਜੀ, ਤੁਸੀਂ ਕੀ ਕਹਿਣਾ ਚਾਹੋਗੇ?
ਕੁਛ ਨਹੀਂ ਜੀ ਬਸ।
ਮਾੜੀਆਂ ਚੀਜ਼ਾਂ ਮੰਨ ਲਾ ਹੁੰਦਾ ਨਾ, ਉਹ ਆਂਦੇ ਨੇ ਹੁੰਦੇ ਸੌ ਥਾਈਂ ਕੰਮ ਆਏ ਆ, ਜੇ ਇੱਕ ਥਾਈਂ ਨਾ ਕਰਤੀ ਫਿਰ ਮਾੜੇ ਵੱਜਣ ਡੈ ਪਈਦਾ।
ਵੀਰ ਆ ਆ ਵੀ ਹਾਂ, ਮਾੜੇ ਵੱਜਣ ਲੱਗ ਪੈਂਦਾ।
ਉਹ ਕੰਮ ਚੰਗੇ ਕੰਮ ਨਹੀਂ ਵਹਿੰਦੇ ਹੁੰਦੇ, ਸਾਰੇ ਮਾੜੇ ਵਹਿੰਦੇ ਹੁੰਦੇ।
ਸੌ ਦੇ ਪਿੱਛੇ ਇੱਕ ਕੰਮ ਗਲਤ ਹੋ ਜੇ ਤੇ ਬੰਦਾ ਬਦਨਾਮ ਹੋ ਜਾਂਦਾ।
ਆਹੋ, ਮਾੜੇ ਕੰਮ ਵੇਖਣ।
ਹਾਂਜੀ, ਬਾਕੀ ਵਧੀਆ ਸਾਰਿਆਂ ਦੇ ਸਹਿਯੋਗ ਦੇ ਨਾਲ ਆ।
ਹਾਂ, ਉਹ ਵੀ ਮਿੱਤਰੋ ਅਰਦਾਸ ਹੋਣ ਲੱਗੀ ਆ। ਸ੍ਰੀ ਅਕਾਲ। ਲਓ ਵੀ ਮਿੱਤਰੋ, ਅਰਦਾਸ ਹੋਣ ਲੱਗੀ, ਫਿਰ ਆਪਣਾ ਜਿਹੜਾ ਲੰਗਰ ਚੱਲ ਪੂ।
ਗੁਰੂਆਂ ਸੰਗਤਾਂ ਵਿੱਚ ਵਰਤਣ ਦੀ ਆਗਿਆ ਬਖਸ਼ਣੀ ਸੱਚੇ ਪਾਤਸ਼ਾਹ ਜੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਬੋਲੇ ਸੋ ਨਿਹਾਲ।
ਜੀ ਵਾਹਿਗੁਰੂ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਓ ਫਿਰ ਤੁਹਾਨੂੰ ਇੱਕ ਸ਼ਬਦ ਸੁਣਾਉਂਦੇ ਆ ਜੀ ਅੱਜ। ਜੋ ਸਾਡੀ ਨਜ਼ਰ ਚ ਆਉਂਦੇ ਨੇ ਨੀ ਤੈਨੂੰ ਕਾਟ ਨਾ ਲੱਗਣ ਹਵਾਰੇ ਦੀ, ਬਸ ਇਸੇ ਕਰਕੇ ਤੇਰੇ ਨਾਲ ਸਾਡੀ ਬਣਦੀ ਨਹੀਂ ਸਰਕਾਰੇ ਦੀ, ਬਸ ਇਸੇ ਕਰਕੇ ਤੇਰੇ ਨਾਲ ਸਾਡੀ ਬਣਦੀ ਨਹੀਂ ਸਰਕਾਰੇ ਦੀ। ਉਹ ਤੈਨੂੰ ਮਾਣ ਹਮੇਸ਼ਾ ਰਹਿੰਦਾ ਏ, ਤੈਨੂੰ ਮਾਣ ਹਮੇ ਮਾਸੀ ਵਾੜੇ ਨੀ, ਬਸ ਇਸੇ ਕਰਕੇ ਤੇਰੇ ਨਾਲ ਸਾਡੀ ਬਣਦੀ ਨਹੀਂ ਸਰਕਾਰੇ ਦੀ।
ਉਹ ਵੀ ਵੀਰ ਜੀ ਆਪਣੇ ਵੀਰ ਆਏ ਪਿੰਡੋਂ।
ਵਾਹਿਗੁਰੂ।
ਹੋਰ ਫੇਰ ਕੀ ਹਾਲ ਚਾਚੂ?
ਵਧੀਆ ਜੀ ਵਧੀਆ।
ਠੀਕ ਠਾਕ ਜੇ?
ਕਿੱਦਣ ਦੇ ਆਏ ਜੇ?
ਅਸੀਂ ਆਏ ਛੇ ਤਰੀਕ ਦੇ, ਕਰ ਲਏ ਦਰਸ਼ਨ ਮੇਲੇ?
ਦਰਸ਼ਨ ਮੇਲੇ ਪੂਰੇ ਤੇ
ਹੋਰ ਸੈੱਟ ਜੇ?
ਬਹੁਤ ਬਹੁਤ ਕਿਰਪਾ ਵਧੀਆ।
ਚਲੋ ਵਧੀਆ ਚਾਹੀਦਾ।
ਹਾਂਜੀ ਗਾਈਸ ਵੀਰੇ, ਕਿੱਥੇ ਜਾਂਦੇ?
ਅਸੀਂ ਆਣ ਡਏ, ਸਾਡੇ ਦੋ ਤਿੰਨ ਜਾਣੇ, ਦੋ ਵੀਰ ਆਪਣੇ ਜਿਹੜੇ ਪਿੰਡੋਂ ਆਉਣ ਡਏ ਆ ਤੇ ਸਟੇਸ਼ਨ ਤੋਂ ਉਹਨਾਂ ਨੂੰ ਲੈਣ ਜਾਣ ਡਏ।
ਹਾਂਜੀ ਠੀਕ ਆ ਜੀ।
ਉਹ ਵੀਰਾਂ ਦੇ ਆਪਾਂ ਤੁਹਾਨੂੰ ਜਲਦ ਜਿਹੜੇ ਦਰਸ਼ਨ ਕਰਾਉਣੇ ਆ।
ਆ ਦੋ ਚੰਦ ਚੰਦ ਵੀਰ ਆਉਂਦੇ ਸਾਡੇ,
ਉਹ ਆ ਸਾਡਾ ਮਿੰਦਰ ਵੀਰ, ਮਿੰਦਰ ਵੀਰ ਇੱਕ ਸਮਾਜ
ਮਿੰਦਰ ਵੀਰ ਇੱਕ ਸਮਾਜ ਲੰਮੀ ਠੋਡੀ।
ਨਹੀਂ, ਉਹਦੇ ਨਾਲ ਆਪਣੀ ਬਣਦੀ, ਉਹ ਵੀ ਆਪਣੇ ਨਾਲ ਮੇਲਾ ਵੇਖੂਗਾ।
ਨਹੀਂ ਨਹੀਂ ਬੰਦੀ ਆ ਬੰਦਾ ਆਪਣਾ ਗ੍ਰੇਟ ਆ ਉਹ ਵੀ।
ਸਵੇਰੇ ਫੇਰ ਇਕੱਠੇ ਉਹਨਾਂ ਨਾਲ ਮੱਥਾ ਟੇਕਾਂਗੇ। ਆਪਾਂ ਮੱਥਾ ਨਹੀਂ ਨਾ ਟੇਕਿਆ ਅੱਜ, ਆਪਾਂ ਕਿਹਾ ਵੀ ਚੱਲ ਉਹਨਾਂ ਨਾਲ ਟੇਕਾਂਗੇ, ਆਪਣੇ ਫਰੈਂਡਸ ਤੇ ਆਣਾ ਉਹ ਥੋੜੇ ਜਿਹੇ ਥੋੜੇ ਜਿਹੇ ਨਹੀਂ ਪੂਰੇ, ਮਤਲਬ ਆਪਣੀ ਬਣਦੀ ਉਹਨਾਂ ਨਾਲ।
ਹਾਂ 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 ਹਾਂ
ਫੋਰਸ ਬੜੀ ਵੇਖੋ ਗੁਰੂ ਘਰ ਦਾ।
ਫੋਰਸ ਵੇ ਆਹ ਟਰਾਲਾ ਵੇ ਤੂੰ ਚੈੱਕ ਕਰੋ ਮੇਰੇ ਵੀਰਿਓ, ਯੈਸ ਕਰਾਈ ਵੀ।
ਆ ਝੰਡਾ, ਆ ਝੰਡਾ ਥੋੜੀ ਆ, ਤੌਲੀਆ, ਤੌਲੀਆ ਦਾ ਸੀ ਕੇ ਬਣਾਇਆ।
ਆਹੋ ਤੌਲੀਆ ਤੌਲੀਆ ਲਾਇਆ ਉਹਨਾਂ ਨਿਹੰਗ ਸਿੰਘ ਫੌਜਾਂ ਕਹਿਣੂ।
ਓਏ ਇਹਨੂੰ ਗਲਤ ਆ ਗਏ ਆਪਾਂ, ਪੌੜੀਆਂ ਉਤਰਨੀਆਂ ਸੀ ਪਰੇ
ਆਹ ਸੱਚ ਉਧਰ ਚੱਲੀਏ ਤੇ ਆ ਇੱਧਰ ਟ੍ਰੇਨਾਂ ਚੱਲਣ ਦੀਆਂ ਵਾ, ਭੰਗੂੜੇ ਲੱਗੇ ਆ,
ਚਲੇ ਦੀਆਂ ਪੌੜੀਆਂ ਉਤਰ। ਮਾਹੌਲ ਸ਼ਰਾਬ, ਮੌਸਮ ਬੜਾ ਸੋਹਣਾ ਹੋ ਗਿਆ,
ਮੌਲ ਸਿਰਾ ਹੋਇਆ ਪਿਆ ਜੇ, ਮੌਸਮ ਔਸਮ ਹੋਇਆ ਪਿਆ ਵਾ।
ਬਹੁਤ ਸੋਹਣਾ।
ਬਹੁਤ ਸੋਹਣਾ ਬਹੁਤ ਸੋਹਣਾ ਮੇਰੇ ਵੀਰਿਓ।
ਚਲੋ
ਇੱਧਰ ਇੱਧਰ। ਹਾਂਜੀ ਗਾਇਸ ਵੀਰੇ, ਕਿੱਥੇ ਜਾਂਦੇ ਵੀਰ ਜੀ?
ਰੇਲ ਗੱਡੀ ਦੇ ਥੱਲੇ ਆਉਣ, ਉਹ ਮਤਲਬ ਨਹੀਂ, ਥੱਲੇ ਰੇਲ ਗੱਡੀ ਦੇ ਵਿੱਚੋਂ ਬੰਦੇ ਥੱਲੇ ਆ ਗਏ, ਉਹਨਾਂ ਨੂੰ ਲੈਣ ਜਾ।
ਬੰਦੇ ਲੋਕੋ ਫੋਨ ਕਰ ਉਹਨਾਂ ਲੈ ਜਾਂਦੇ ਸਾਡੇ ਮਿੰਦਰ ਵੀਰ ਹੋਣੀ ਤੇ ਨਾਲ ਸਾਡੇ ਸਮਾਜ ਵੀਰ ਹੋਣੀ ਆਉਂਦੇ ਆ।
ਸਮਾਜ ਜਿਹਨਾਂ ਦਾ ਮਾਸਾ ਲੰਮਾ ਮੂੰਹ ਨਹੀਂ।
ਉਹ ਨਹੀਂ ਨਹੀਂ
ਮਾਸਾ ਲਵਾ ਹੋਣੀ ਮਾਲਕ ਆਉਂਦੇ, ਮਾਲਕ ਮਾਲਕ ਹੋਣੀ ਆਉਂਦੇ ਆ।
ਕਾਹਦੇ ਐਨਕਾਂ ਲੈ ਲਾ ਓਏ। ਇਮਾਰਤਾਂ ਦੇ ਸੁਪਨੇ
ਵੀਰ ਜੀ ਕਿੱਥੇ ਜਾਂਦੇ?
ਵੀਰ ਜੀ ਮਹਿੰਦਰ ਸਿੰਘ ਨੂੰ ਲੈਣ ਜਾਣਾ ਹੈ।
ਹਾਂਜੀ ਆ ਇੰਨੇ ਬੰਦੇ ਲੈ ਜਾਣੇ, ਪੂਰਾ ਸਨਮਾਨ ਕਰਕੇ ਲਿਆਵਾਂਗੇ ਵੀਰ ਨੂੰ ਆਨੰਦਪੁਰ ਸਾਹਿਬ ਦੀ ਧਰਤੀ ਤੇ।
ਸਰੋਪੇ ਪਾ ਕੇ ਸਰੋਪੇ। ਵੀਰ ਗੱਲ ਸੁਣੀ ਵੀਰਾ, ਵੀਰ ਵੀਰ ਗੱਲ ਸੁਣੀ।
ਉਹ ਡੇਢ ਸੌ ਦੇਗਾ।
ਲੋ ਵੀਰ ਜੀ, ਬਹੁਤ ਬਹੁਤ ਸਵਾਗਤ ਤੁਹਾਡਾ।
ਵੀਰ ਜੀ ਐਨੂੰ ਐਨੂੰ ਮੂੰਹ ਕਰੋ।
ਆ ਵੀਰ ਦਾ ਸਵਾਗਤ ਆ। ਬਾਬਾ ਜੀ, ਆ ਵੀਰ ਜੀ ਕੀ ਹਾਲ ਜੇ? ਠੀਕ ਠਾਕ ਜੇ? ਹੋਰ ਵੀਰ ਜੀ?
ਵੀਰ ਜੀ
ਵੀਰ ਜੀ ਇੱਕ ਵਾਰੀ ਮੇਰੇ ਵੱਲੋਂ ਕਿਹੜੇ ਚੱਲ ਕੇ ਏਡਾ ਸੋਹਣਾ ਸਵਾਗਤ ਕੀਤਾ ਤੁਹਾਡਾ।
ਇੱਥੇ ਪਹੁੰਚ ਗਏ, ਕਿੱਦਾਂ ਦਾ ਸਫ਼ਰ ਰਿਹਾ ਜੀ ਤੁਹਾਡਾ? ਨਹੀਂ ਨਹੀਂ ਦੱਸ ਨਾ ਆਪਣਾ।
ਪ੍ਰਵਾਸੀ ਪ੍ਰਵਾਸੀ ਆ ਗਏ ਆਪਣੇ ਵਤਨ,
ਪ੍ਰਵਾਸੀ ਆ ਗਏ। ਚੱਲ ਓਏ, ਕਿੱਟ ਦੀ ਪਕਾਈ ਚੈੱਕ ਕਰਨੀ, ਥੱਲੇ ਸੁੱਟ ਇੱਥੋਂ।
ਪ੍ਰਵਾਸੀ ਸੰਗਤਾਂ ਆਈਆਂ। ਆਓ
ਕਿਹੜੀਆਂ ਟਿਕਟਾਂ
ਭਿੰਦੇ ਨੇ ਟਿਕਟ ਦੇ ਪੈਸੇ ਵੀ ਨਹੀਂ ਮੋੜੇ, ਉਦੋਂ ਟਾਈਮ ਨਹੀਂ ਆ ਗਿਆ ਵਾਪਸ, ਟਿਕਟ ਦੇ ਪੈਸੇ ਵੀ ਨਹੀਂ ਪੂਰੇ ਕੀਤੇ।
ਭਿੰਦੇ ਉਹਨਾਂ ਦੀ ਸਰਵਿਸ ਹੋਵੇ ਹੁਣ।
ਲਓ ਜੀ ਸੰਗਤਾਂ ਪਹੁੰਚ ਗਈਆਂ ਆਪਣੇ ਕੋਲ।
ਕਿਹੜੇ ਗੁਰਦੁਆਰੇ ਗਿਆ ਸੀ ਓਏ?
ਹਾਂਜੀ।
ਪੰਨੂ ਨਹੀਂ ਕਿਹੜੇ।